ਗੁਰਦਾਸਪੁਰ।
ਅਸੀਂ ਪ੍ਰੀਪੇਅਰਡ ਹਾਂ ਜੀ। ਅਸੀਂ IMD ਦੇ ਫੋਰਕਾਸਟ ਨੂੰ ਲਗਾਤਾਰ ਵਾਚ ਕਰ ਰਹੇ ਹਾਂ। ਅੱਜ ਮਾਨਯੋਗ ਮੁੱਖ ਸਕੱਤਰ ਸਾਹਿਬ ਵੱਲੋਂ ਖਾਸ ਇਹਦੇ ਉੱਤੇ ਵੀਡੀਓ ਕਾਨਫਰੰਸ ਕਰਕੇ ਰਿਵਿਊ ਕੀਤਾ ਗਿਆ ਹੈ ਔਰ ਅਸੀਂ BBMB ਦੇ ਨਾਲ ਲਗਾਤਾਰ ਤਾਲਮੇਲ ਬਣਾਏ ਰੱਖੇ ਹੈ। ਇਸ ਵੇਲੇ ਵੀ BBMB ਆਪਣਾ pong dam ਦਾ ਲੈਵਲ ਅਸੀਂ ਵਾਚ ਕਰ ਰਹੇ ਹਾਂ। ਅਸੀਂ ਪ੍ਰੀਪੇਅਰਡ ਹਾਂ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਡਿਸਚਾਰਜ ਨੂੰ ਕਿਵੇਂ ਹੈਂਡਲ ਕਰਨਾ ਹੈ, ਕਿਵੇਂ ਕਿਹੜੇ ਅਫੈਕਟਡ ਸਾਡੇ ਪਿੰਡ ਹੋ ਸਕਦੇ ਨੇ, ਕਿਵੇਂ ਉੱਥੇ ਮੁਨਿਆਦੀ ਵਗੈਰਾ ਕਰਾ ਕੇ ਲੋਕਾਂ ਨੂੰ ਸਤਰਕ ਕਰਨਾ ਹੈ। ਉਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਪ੍ਰੀਪੇਅਰਡ ਹੈ।
ਇੱਕ ਸਵਾਲ ਮੈਡਮ, ਸੁਣਨ 'ਚ ਆ ਰਿਹਾ ਕਿ ਡੈਮਾਂ ਨੂੰ ਜਿਹੜਾ ਖਾਲੀ ਕੀਤਾ ਜਾ ਰਿਹਾ, ਜਿੱਦਾਂ pong dam ਦਾ ਪਾਣੀ ਬਿਆਸ ਦਰਿਆ ਦੇ ਵਿੱਚ ਤੇ ਰਣਜੀਤ ਸਾਗਰ dam ਦਾ ਪਾਣੀ ਰਾਵੀ ਦਰਿਆ ਦੇ ਵਿੱਚ ਹੋ ਰਿਹਾ, ਤਾਂ ਇਸ ਤੇ ਵੀ ਪ੍ਰਸ਼ਾਸਨ BBMB ਵੱਲੋਂ ਕੱਢਿਆ ਜਾ ਰਿਹਾ ਬਿਆਸ ਦਰਿਆ?
BBMB ਵੱਲੋਂ ਲਗਾਤਾਰ ਇੱਕ ਜਿਵੇਂ ਉਹ ਨਿਰਧਾਰਿਤ ਤਰੀਕੇ ਦੇ ਨਾਲ ਕੰਮ ਕਰਦੇ ਹੈ, ਉਸ ਤਰ੍ਹਾਂ ਹੀ ਕੰਮ ਹੋ ਰਿਹਾ। ਜਿਵੇਂ ਹੀ ਸਾਨੂੰ ਕੋਈ ਨਵੀਂ ਅਪਡੇਟ ਆਉਂਦੀ ਹੈ, ਅਸੀਂ ਤੁਹਾਡੇ ਤੱਕ ਸਾਂਝਾ ਕਰਾਂਗੇ।
ਪ੍ਰਿਪੇਅਰ ਹੈ ਜੀ ਫਿਰ
ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਜੀ, ਵਿਸ਼ਵਾਸ ਰੱਖੋ।
ਕੋਈ ਮੈਸੇਜ ਦੇਣਾ ਹੋਵੇ, ਕਿਉਂਕਿ ਲੋਕ ਬਹੁਤ ਡਰੇ ਹੋਏ ਨੇ, ਨਿਊਜ਼ ਵਿੱਚ ਬਣੇ ਹੋਈ ਹੈ ਗੱਲ
ਹਾਂਜੀ, ਹਾਂ, ਜ਼ਰੂਰ ਜ਼ਰੂਰ। ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਇੱਕ ਬਹੁਤ ਅਹਿਮ ਇਹ ਮੈਸੇਜ ਪਹੁੰਚਾਉਣਾ ਚਾਹੁੰਦੀ ਹਾਂ ਕਿ IMD ਵੱਲੋਂ ਅਗਲੇ 6, 7 ਅਤੇ 8 ਤਰੀਕ ਦਾ ਜਿਹੜਾ ਫੋਰਕਾਸਟ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਹੈ, ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ pong dam ਦਾ ਲੈਵਲ ਹੈ ਉਹ ਵਾਚ ਕੀਤਾ ਜਾ ਰਿਹਾ ਹੈ। ਜਿੰਨਾ ਕੁ ਪਾਣੀ ਪਿੱਛੇ ਅਗਸਤ ਸਤੰਬਰ ਮਹੀਨੇ ਵਿੱਚ ਆਇਆ ਹੈ, ਅਸੀਂ ਆਲਰੇਡੀ ਅਸੈਸ ਕਰ ਚੁੱਕੇ ਹਾਂ ਕਿ ਉਸ ਤੋਂ ਬਹੁਤ ਘੱਟ ਇਹ ਪਾਣੀ ਰਹਿਣ ਦੇ ਆਸਾਰ ਹੈ ਔਰ BBMB ਦੇ ਨਾਲ ਸਾਡਾ ਲਗਾਤਾਰ ਤਾਲਮੇਲ ਹੈ। ਜਿਵੇਂ ਵੀ ਜੇ ਪਾਣੀ ਵੱਧਦਾ ਹੈ, ਜਿਹੜਾ ਡਿਸਚਾਰਜ pong dam ਤੋਂ ਵੱਧਦਾ ਹੈ ਔਰ ਕਿੰਨਾ ਵਧਾਉਣਾ ਹੈ, ਉਹ ਜਿਵੇਂ ਹੀ ਸਾਨੂੰ ਜਾਣਕਾਰੀ ਆਉਂਦੀ ਹੈ, ਅਸੀਂ ਪਿੰਡਾਂ ਤੱਕ, ਪੋਟੈਂਸ਼ੀਅਲੀ ਅਫੈਕਟਡ ਪਿੰਡਾਂ ਤੱਕ ਪਹੁੰਚਾਵਾਂਗੇ। ਪਿੱਛੇ ਵੀ ਸਾਡਾ ਉੱਥੇ ਦੀਆਂ ਪੰਚਾਇਤਾਂ ਨੇ, ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਇਵੈਕਿਊਏਸ਼ਨ ਦੇ ਵਿੱਚ ਔਰ ਸਾਰਿਆਂ ਨੂੰ ਸੇਫ ਥਾਂ 'ਤੇ ਪਹੁੰਚਾਉਣ ਲਈ, ਅਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ, ਸਾਡੇ SDMs level 'ਤੇ ਟੀਮਸ ਸਾਰੀਆਂ ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਔਰ ਸਾਡੇ ਨਿਵਾਸੀ ਵੀ ਸਾਡਾ ਸਾਥ ਦੇਣਗੇ ਕਿ ਕੋਈ ਵੀ ਕਿਸ ਤਰ੍ਹਾਂ ਦੀ ਦੁਰਘਟਨਾ ਨਾ ਵਾਪਰੇ। ਉੱਦਾਂ IMD ਦਾ ਫੋਰਕਾਸਟ ਜ਼ਰੂਰ ਹੈ, ਲੇਕਿਨ ਅਸੀਂ BBMB ਦੇ ਨਾਲ ਆਲਰੇਡੀ ਇੱਕ ਰਿਵਿਊ ਮੀਟਿੰਗ ਕਰਕੇ ਇਹ ਸੁਨਿਸ਼ਚਿਤ ਕਰ ਲਿਆ ਹੈ ਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਧਣ ਦੇ ਆਸਾਰ ਨਹੀਂ ਹੈ। ਸੋ ਕੋਈ ਵੀ ਕਿਸੇ ਤਰ੍ਹਾਂ ਦੀ ਰੂਮਰ ਮੌਂਗਰਿੰਗ ਔਰ ਮਿਸ ਇਨਫੋਰਮੇਸ਼ਨ ਨਾ ਫੈਲਾਈ ਜਾਵੇ, ਨਾ ਉਹਦੇ ਉੱਤੇ ਧਿਆਨ ਦਿੱਤਾ ਜਾਵੇ। ਜੇ ਸਾਡੇ ਧਿਆਨ ਵਿੱਚ ਕੋਈ ਖਾਸ ਇਸ ਤਰ੍ਹਾਂ ਦੀ ਘਟਨਾ ਆਉਂਦੀ ਹੈ ਤਾਂ ਉਹਦੇ ਲਈ ਖਾਸ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ। ਧੰਨਵਾਦ।
Inspiring innovation, GNA University. Inspiring.